ਹਾਂਜੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾ ਰਿਹਾ ਹੈ। ਇਸੇ ਲੜੀ ਤਹਿਤ ਨੌਜਵਾਨਾਂ ਨੂੰ ਅ, ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਸਾਡੇ ਵੱਲੋਂ ਆਪਣੇ ਸਬ ਡਿਵੀਜ਼ਨ ਪੱਧਰ ਤੇ ਵੱਖ-ਵੱਖ ਖੇਡ ਮੁਕਾਬਲੇ ਵਾਲੀਬਾਲ, ਫੁੱਟਬਾਲ ਦਾ ਆਯੋਜਨ ਕੀਤਾ ਜਾ ਰਿਹਾ ਹੈ। ਲੀਗ ਮੈਚ ਕਰਵਾਏ ਜਾ ਰਹੇ ਨੇ ਜੋ ਕਰੀਬ ਇੱਕ ਮਹੀਨਾ ਚੱਲਣਗੇ ਤੇ ਫਸਟ ਆਉਣ ਵਾਲੀਆਂ ਟੀਮਾਂ ਦੇ ਨੂੰ ਵਾਜਬ ਇਨਾਮ ਦਿੱਤੇ ਜਾਣਗੇ। ਤੇ ਇਸ ਤੋਂ ਬਿਨਾਂ ਜ਼ਿਲ੍ਹਾ ਪੱਧਰ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ, ਉਹਨਾਂ ਵੱਲੋਂ ਅ, ਜ਼ਿਲ੍ਹਾ ਪੱਧਰ ਤੇ ਇਹਨਾਂ ਦੇ ਮੁਕਾਬਲੇ ਕਰਾ ਕੇ ਵੀ ਵਾਜਬ ਇਨਾਮ ਦਿੱਤੇ ਜਾਣਗੇ। ਇਸੇ ਲੜੀ ਤਹਿਤ ਅਸੀਂ ਜਿਹੜੇ ਸਾਡੇ ਮਾਲਖਾਨਿਆਂ ਦੇ ਵਿੱਚ ਅ, ਨਸ਼ਾ ਜਾਂ ਸ਼ਰਾਬ ਫੈਸਲਾਸ਼ੁਦਾ ਮੁਕੱਦਮੇ ਨੇ, ਉਹਨਾਂ ਨੂੰ ਤਲਫ ਵੀ ਕੀਤਾ ਜਾ ਰਿਹਾ। ਇਸੇ ਲੜੀ ਤਹਿਤ ਮੇਰੇ ਵੱਲੋਂ, ਐਸਪੀਡੀ ਸਾਹਿਬ ਵੱਲੋਂ ਤੇ ਐਸਐਚਓ ਬਡਾਲੀ ਵੱਲੋਂ ਅ, ਥਾਣਾ ਬਡਾਲੀ ਵਿਖੇ ਐਕਸਾਈਜ਼ ਐਕਟ ਦੇ ਕਰੀਬ ਤੇਤੀ ਫੈਸਲਾਸ਼ੁਦਾ ਮੁਕੱਦਮਿਆਂ ਦਾ ਮਾਲ ਨਸ਼ਟ ਕੀਤਾ ਗਿਆ, ਜਿਹਦੇ ਵਿੱਚ ਕਰੀਬ ਬਿਆਲੀ ਸੌ ਲੀਟਰ ਸ਼ਰਾਬ ਅਤੇ ਦੋ ਸੌ ਲੀਟਰ ਲਾਹਣ ਨੂੰ ਨਸ਼ਟ ਕੀਤਾ ਗਿਆ।
ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਥਾਣਿਆਂ ਦੇ ਵਿੱਚ ਜਿਹੜੇ ਤੇ
ਹਾਂਜੀ, ਇਹ ਅ, ਬਿਲਕੁਲ ਇਹ ਮੁਹਿੰਮ ਜਾਰੀ ਹੈ। ਅ, ਮੇਰੇ ਅਧੀਨ ਆਉਂਦਾ ਥਾਣਾ ਬੱਸੀ ਪਠਾਣਾ ਵਿੱਚ ਵੀ ਅਸੀਂ ਅਗਲੇ ਦਿਨਾਂ ਵਿੱਚ ਜਿਹੜੀ ਹੈ ਐਕਸਾਈਜ਼ ਐਕਟ ਵਿੱਚ ਫੈਸਲਾਸ਼ੁਦਾ ਜਿਹੜੇ ਸ਼ਰਾਬ ਹੈਗੀ ਹੈ ਮੁਕੱਦਮੇ ਦੀ, ਉਹ ਨਸ਼ਟ ਕ- ਕੀਤੀ ਜਾਊ।
ਤੇ ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਸ਼ਰਾਰਤੀ ਅਨਸਰਾਂ ਨੂੰ ਸਖਤ ਮੈਸੇਜ ਹੈ, ਉਹ ਬਿਲਕੁਲ ਇਹੀ ਜਿਹੀਆਂ ਗਤੀਵਿਧੀਆਂ ਤੋਂ ਦੂਰ ਹੋ ਜਾਣ ਜਾਂ ਸਾਡਾ ਏਰੀਆ ਛੱਡ ਜਾਣ।